ਜਿਹਨੂੰ ਖੁਦ ਬਣਾ ਕੇ ਸ਼ਾਇਰ ਕਰਤੇ ਨੇ ਬਖਸ਼ੀ ਕਵਿਤਾ, ਕਰਤੇ ਨੇ ਬਖਸ਼ੀ ਕਵਿਤਾ। ਜਿਹਨੂੰ ਖੁਦ ਬਣਾ ਕੇ ਸ਼ਾਇਰ ਕਰਤੇ ਨੇ ਬਖਸ਼ੀ ਕਵਿਤਾ, ਜਿਹਨੂੰ ਖੁਦ ਬਣਾ ਕੇ ਸ਼ਾਇਰ ਕਰਤੇ ਨੇ ਬਖਸ਼ੀ ਕਵਿਤਾ, ਸਰਤਾਜ ਨਾਮ ਦੇ ਕੇ।
ਆਂਦੀ ਕੁੜੀਏ, ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਫੀਤਾ ਜੀ, ਆਏ ਹੋਏ ਸੱਜਣਾਂ ਦਾ ਹੱਥ ਜੋੜ ਕੇ ਸਵਾਗਤ ਕੀਤਾ ਜੀ, ਆਏ ਹੋਏ ਸੱਜਣਾਂ।
ਹੈਲੋ। ਹੈਲੋ। ਆਪਣੇ ਆਪ ਹੀ ਇੱਕ ਆਪਦੇ ਆਪ 'ਚ ਉੱਚਾ ਹੋ ਜਾਵੇਗਾ। ਉਹਨਾਂ ਦੇ ਕੀਤੇ ਗਏ ਉਪਰਾਲੇ ਦੇ ਲਈ ਹੀ ਅਸੀਂ ਵੀ ਅੱਜ ਉਹਨਾਂ ਦੇ ਨਾਲ ਹਾਂ, ਸਹਿਯੋਗੀ ਹਾਂ। ਅਸੀਂ ਮਾਨ ਸਾਹਿਬ ਦਾ ਸਤਿਕਾਰ ਕਰਦੇ ਹਾਂ ਕਿ ਉਹਨਾਂ ਨੇ ਅੱਜ ਕੱਲ੍ਹ ਦੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਆਪਾਂ ਲਾਉਂਦੇ ਤਾਂ ਹੈ ਬੱਚਿਆਂ ਨੂੰ, ਪਰ ਸਰਕਾਰੀ ਸਕੂਲਾਂ ਦੇ ਟੀਚਰ ਟੈਟ ਕੁਆਲੀਫਾਈ।
ਸ਼ੁਕਰ ਕਰਾਂ ਮੈਂ ਤੇਰਾ ਹਰਦਮ, ਮੈਂ ਜੋ ਮੰਗਿਆ ਸੋ ਪਾਇਆ। ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ। ਜ਼ਿੰਦਗੀ ਰਹੀ ਏ, ਜ਼ਿੰਦਗੀ ਰਹੀ ਏ ਗੁਜ਼ਰ ਦਾਤਿਆ। ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ।
ਸਾਰਾ ਸਟਾਫ, ਬੜੀ ਖੁਸ਼ੀ ਦੀ ਗੱਲ ਹੈ ਕਿ ਜਿਸ ਦਿਨ ਤੋਂ ਸਾਡੇ ਹਾਈ ਸਕੂਲ ਦੇ ਹੈੱਡਮਾਸਟਰ ਕਮਲਜੀਤ ਜੀ ਆਏ ਹਨ, ਜਦੋਂ ਵੀ ਕੋਈ ਸਕੂਲ ਦਾ ਕੰਮ ਹੁੰਦਾ ਹੈ ਤਾਂ ਸਾਡੀ ਗ੍ਰਾਮ ਪੰਚਾਇਤ ਨੂੰ ਬੁਲਾ ਕੇ ਪਹਿਲਾਂ ਸਾਡੇ ਨਾਲ ਰਾਇ ਕਰਦੇ ਹਨ।
ਜੀ ਮੈਂ ਗੁਰਮੁਖੀ ਦਾ ਬੇਟਾ, ਮੈਨੂੰ ਤੋਰਦੇ ਨੇ ਅੱਖਰ, ਮਾਂ ਖੇਲਣੇ ਨੂੰ ਦਿੱਤੇ ਬੜੀ ਲੋਰ ਦੇ ਨੇ ਅੱਖਰ।
ਕੋਇਲਾਂ ਨੂੰ ਮਿਲ ਗਈ ਏ ਸਭਨਾਂ ਦੀ ਸਹਿਮਤੀ, ਪਰ ਕੋਇਲਾਂ ਨੂੰ ਮਿਲ ਗਈ ਏ ਸਭਨਾਂ ਦੀ ਸਹਿਮਤੀ, ਪਰ ਆ ਜਿਹੜਾ ਰੋਂਦਿਆਂ ਵੀ ਨੱਚਦਾ ਉਸ ਮੋਰ ਦੇ ਨੇ ਅੱਖਰ। ਆ ਤੁਹਾਨੂੰ ਖੇਲਣੇ ਨੂੰ ਮਿਲ ਗਏ ਕਿਸੇ ਹੋਰ ਦੇ ਨੇ।
ਆਂਦੀ ਕੁੜੀਏ, ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਫੀਤਾ ਜੀ, ਆਏ ਹੋਏ ਸੱਜਣਾ ਦਾ ਹੱਥ ਜੋੜ ਕੇ
ਅੱਖਰ। ਜੀ ਮੈਂ ਗੁਰਮੁਖੀ ਦਾ ਬੇਟਾ, ਮੈਨੂੰ ਤੋਰਦੇ ਨੇ ਅੱਖਰ। ਮਾਂ ਖੇਲਣੇ ਨੂੰ ਦਿੱਤੇ ਬੜੀ ਲੋਰ ਦੇ ਨੇ ਅੱਖਰ।
ਸੋ ਇਸੇ ਤਰ੍ਹਾਂ ਹੀ ਨੌਕਰੀਆਂ, ਡਿਵੈਲਪਮੈਂਟ, ਇੱਕ ਇੱਕ ਕੰਮ ਕਰਕੇ ਪੰਜਾਬ ਦੀ ਸਰਕਾਰ ਜਿਹੜੀ ਉਹ ਲੱਗੀ ਹੋਈ ਹੈ। ਸੋ ਆਓ ਆਪਾਂ ਸਾਰੇ ਰਲ ਕੇ ਮਾਨ ਸਾਹਿਬ ਨੂੰ ਕੱਲ੍ਹ, ਢਿੱਲੋਂ ਸਾਹਿਬ, ਇੱਕ ਹੋਰ ਮੈਂ ਤੁਹਾਨੂੰ ਦਿਖਾਊਂਗਾ, ਰਾਖਾ ਏ ਪੰਜਾਬ ਸਾਡੇ।
ਪੀਐਮ ਸ਼੍ਰੀ ਸਕੂਲ, ਸਰਕਾਰੀ ਹਾਈ ਸਕੂਲ ਬਰੜਵਾਲ ਵਿੱਚ ਪਹੁੰਚੇ ਹੋਏ ਸਾਡੇ
ਸਰਦਾਰ ਰਾਜਵੰਤ ਸਿੰਘ ਜੀ ਘੁੱਲੀ, ਸਰਦਾਰ ਦਰਸ਼ਨ ਸਿੰਘ ਜੀ ਪਾਠਕ, ਸਰਦਾਰ ਦਲਬੀਰ ਸਿੰਘ ਜੀ ਢਿੱਲੋਂ, ਸਰਦਾਰ ਰਮਨਦੀਪ ਸਿੰਘ ਜੀ ਜਵੰਦਾ ਜੀ, ਸਰਦਾਰ ਪਾਲਾ ਸਿੰਘ ਜੀ ਤੇ ਸਾਡੇ ਪਿੰਡ ਦੀ ਸਮੁੱਚੀ ਪੰਚਾਇਤ, ਸਰਪੰਚ ਸਾਹਿਬ ਸਰਦਾਰ ਕਰਮਜੀਤ ਸਿੰਘ ਜੀ, ਮੈਡਮ ਅਮਨਦੀਪ ਕੌਰ ਜੀ, ਸਾਡੇ ਸਾਬਕਾ ਸਰਪੰਚ ਸਰਦਾਰ ਸ਼੍ਰੀ ਸ਼ੰਭੂ ਅਤਰੀ ਜੀ, ਸਮੁੱਚੀ ਸਕੂਲ ਮੈਨੇਜਮੈਂਟ ਕਮੇਟੀ ਅਤੇ ਮਾਪੇ, ਮੈਂ ਸਾਰਿਆਂ ਦਾ ਪੀਐਮ ਸ਼੍ਰੀ ਸਰਕਾਰੀ ਹਾਈ ਸਕੂਲ ਬਰੜਵਾਲ ਵਿਖੇ ਪਹੁੰਚਣ ਤੇ ਜੀ ਆਇਆਂ ਨੂੰ ਕਹਿੰਦਾ ਹਾਂ, ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਡੇ ਛੋਟੇ ਜਿਹੇ ਸੱਦੇ ਤੇ ਇੱਥੇ ਆ ਕੇ ਆਪਣੀ ਹਾਜ਼ਰੀ ਭਰੀ ਹੈ। ਮੈਂ ਨਾਲ ਹੀ ਧੰਨਵਾਦ ਕਰਦਾ ਸਾਡੇ ਬੀਐਨਓ ਸ਼੍ਰੀ ਵਿਪਨ ਕੁਮਾਰ ਜੀ ਗਰਗ, ਜਿਨ੍ਹਾਂ ਦੀ ਯੋਗ ਅਗਵਾਈ ਹੇਠਾਂ ਅਸੀਂ ਇਹ ਕੰਮ ਕਰ ਸਕੇ ਹਾਂ। ਮੈਂ ਧੰਨਵਾਦ ਕਰਦਾ ਸਾਡੇ ਬੀਐਨਓ ਸਰਦਾਰ ਪਰਮਜੀਤ ਸਿੰਘ ਜੀ ਕੈਂਥ, ਇਹ ਵੀ ਸਾਨੂੰ ਸਮੇਂ ਤੇ ਸਹਿਯੋਗ ਦਿੰਦੇ ਰਹਿੰਦੇ ਨੇ। ਮੈਂ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ, ਇਹਨਾਂ ਨੇ ਜਿਹੜੇ ਯਤਨ punjabsikhyakranti ਵਾਸਤੇ ਆਰੰਭੇ ਨੇ, ਪਿਛਲੇ ਸਮੇਂ ਦੇ ਵਿੱਚ ਜੋ ਗ੍ਰਾਂਟਾਂ ਆਈਆਂ, ਪਹਿਲਾਂ ਵੀ ਮੈਡਮ ਦੱਸ ਚੁੱਕੇ ਨੇ ਵੀ 15 ਲੱਖ ਦੀ ਗ੍ਰਾਂਟ ਆਈ ਸੀ, ਇਹ ਸ਼ੈੱਡ ਬਣਾਇਆ ਤੇ ਪਿੱਛੇ ਸਾਡੇ ਬਿਲਕੁਲ ਕੋਈ ਚਾਰ ਦੀਵਾਰੀ ਨਹੀਂ ਸੀ, ਪਸ਼ੂਆਂ ਦੀ ਐਂਟਰੀ ਹੁੰਦੀ ਸੀ, ਉਹ ਅਸੀਂ 4,15,000 ਦੇ ਵਿੱਚ ਚਾਰ ਦੀਵਾਰੀ ਬਣਾਈ ਹੈ। ਉਸ ਤੋਂ ਬਿਨਾਂ ਬਹੁਤ ਚਿਰਾਂ ਤੋਂ ਜਿਹੜੇ ਖਿਡਾਰੀ ਵੀਰ ਨੇ ਉਹ ਮੰਗ ਕਰ ਰਹੇ ਸੀ ਵੀ ਆਪਣੇ ਟਰੈਕ ਬਣਨਾ ਚਾਹੀਦਾ ਹੈ। ਸੋ ਅਸੀਂ 1,60,000 ਦੀ ਗ੍ਰਾਂਟ ਆਈ, ਉਹਦੇ 'ਚ ਅਸੀਂ ਇਹ ਟਰੈਕ 200 ਮੀਟਰ ਦਾ ਬਣਾਇਆ ਗਾ। ਸੋ ਪਿੰਡ ਦੇ ਵਿੱਚੋਂ ਬਹੁਤ ਬੀਬੀਆਂ ਭੈਣਾਂ ਨੇ ਵੀ ਸਾਨੂੰ ਕਿਹਾ ਵੀ ਅਸੀਂ ਸਵੇਰੇ ਸੈਰ ਕਰਨ ਆਉਂਦੇ ਹਾਂ, ਸਾਡਾ ਇਹ ਬਹੁਤ ਹੀ ਫਾਇਦਾ ਹੋਇਆ ਗਾ। ਇਸ ਤੋਂ ਬਿਨਾਂ ਸਾਡਾ ਸਕੂਲ PM ਸ਼੍ਰੀ ਸਕੀਮ ਦੇ ਵਿੱਚ ਆ ਗਿਆ, ਉਹਦੇ ਅਧੀਨ ਸਾਨੂੰ ਰੋਬੋਟਿਕ ਲੈਬ ਵੀ ਆਈ ਹੈ, ਜਿਹਦਾ ਜਿਹੜਾ ਮਟੀਰੀਅਲ ਆ ਉਹ ਸਾਡੇ ਕੋਲ ਪਹੁੰਚ ਚੁੱਕਿਆ ਹੈਗਾ। NSQF lab ਆ ਜਿਹੜੀ, ਉਹ ਵੀ ਸਾਡੇ ਪਿੱਛੇ ਬਣ ਰਹੀ ਹੈ। ਇਸ ਤੋਂ ਬਿਨਾਂ ਲਾਇਬ੍ਰੇਰੀ ਦੀ ਗ੍ਰਾਂਟ ਆਈ ਹੈ, ਲਾਇਬ੍ਰੇਰੀ ਲਗਭਗ ਮੁਕੰਮਲ ਹੋਣ ਵਾਲੀ ਹੈ। ਸਾਡੀ ਜਿਹੜੀ ਲਾਇਬ੍ਰੇਰੀ ਹੈ ਉਹਦੇ 'ਚ ਘੱਟੋ ਘੱਟ 1000 ਕਿਤਾਬ ਹੈ, ਜਿਹਨੂੰ ਬੱਚੇ ਸਮੇਂ-ਸਮੇਂ 'ਤੇ ਆਪਣੀਆਂ ਬੁੱਕਸ ਨੇ ਜਾਰੀ ਕਰਵਾ ਕੇ ਪੜ੍ਹਦੇ ਰਹਿੰਦੇ ਨੇ। ਇਸ ਸਾਲ ਅਸੀਂ ਨੌਵੀਂ ਦੇ ਜਿਹੜੇ ਵੀ ਬੱਚਿਆਂ ਨੇ ਵਧੀਆ ਨੰਬਰ ਲਏ ਹੋਏ ਸੀ, ਉਹਨਾਂ ਨੂੰ ਅਸੀਂ IIT Ropar ਵਿਖੇ ਉਹਨਾਂ ਦੀ ਯਾਤਰਾ ਕਰਵਾਈ ਤੇ ਜਿੱਥੋਂ ਉਹਨਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਇਸ ਤੋਂ ਬਿਨਾਂ ਕ੍ਰਿਸ਼ੀ ਵਿਗਿਆਨ ਕੇਂਦਰ ਖੇੜੀ, ਉੱਥੇ ਅਸੀਂ ਬੱਚਿਆਂ ਦਾ ਟੂਰ ਲੈ ਕੇ ਗਏ, ਉੱਥੋਂ ਵੀ ਬੱਚਿਆਂ ਨੇ ਨਵੀਆਂ-ਨਵੀਆਂ ਗੱਲਾਂ ਫਸਲਾਂ ਬਾਰੇ, ਫਲਦਾਰ ਬੂਟਿਆਂ ਬਾਰੇ ਗ੍ਰਹਿਣ ਕੀਤੀਆਂ ਨੇਗੀਆਂ। ਇਸ ਤੋਂ ਬਿਨਾਂ ਐਕਸਕਰਸ਼ਨ ਟ੍ਰਿਪ ਲਗਭਗ 6ਵੀਂ ਤੋਂ 10ਵੀਂ ਜਮਾਤ ਤੱਕ ਦੇ ਅਸੀਂ ਬੱਚਿਆਂ ਦੇ ਵੱਖ-ਵੱਖ ਥਾਵਾਂ 'ਤੇ, ਇਤਿਹਾਸਕ ਥਾਵਾਂ 'ਤੇ ਟੂਰ ਲੈ ਕੇ ਗਏ ਹਾਂ, ਜਿੱਥੋਂ ਬੱਚਿਆਂ ਦੀ ਜਾਣਕਾਰੀ ਦੇ ਵਿੱਚ ਵਾਧਾ ਹੋਇਆ। ਇਸ ਤੋਂ ਬਿਨਾਂ PM ਸ਼੍ਰੀ ਸਕੀਮ ਦੇ ਵਿੱਚ ਇੱਕ ਐਕਸਚੇਂਜ ਪ੍ਰੋਗਰਾਮ ਆਇਆ ਸੀਗਾ, ਜਿਸ ਦੇ ਅਧੀਨ ਅਸੀਂ ਭਵਾਨੀਗੜ੍ਹ ਤੇ ਈਨਾ ਬਾਜਵਾ ਸਕੂਲਾਂ ਦੇ ਵਿੱਚ।
ਮੈਂ ਇੱਕ ਕਾਂਗਰਸੀ ਬੰਦੇ ਨੇ ਇੱਕ ਬਹੁਤ ਵੱਡੀ ਗੱਲ ਕਹੀ, ਕਿ ਜਿਹੜਾ ਤੁਸੀਂ ਨਸ਼ਿਆਂ ਦੇ ਮਗਰ ਪਏ ਹੋ, ਤੁਹਾਡੀ ਸਰਕਾਰ ਦੁਬਾਰੇ ਆਊਗੀ, ਕਿਉਂਕਿ ਹਰ ਮਾਂ, ਹਰ ਭੈਣ ਤੁਹਾਨੂੰ ਅਸੀਸ ਦੇਊਗੀ, ਜਿਹਦਾ ਭਰਾ ਨਸ਼ੇ ਤੋਂ ਬਚੂਗਾ ਤੇ ਜਿਸ ਮਾਂ ਦਾ ਪੁੱਤ ਨਸ਼ੇ ਤੋਂ ਬਚੂਗਾ। ਬਹੁਤ ਵੱਡੀ ਗੱਲ ਹੈ ਜੀ, ਮੇਰੇ ਸਾਰੇ ਸਤਿਕਾਰਯੋਗ ਬੈਠੇ ਹੋ, ਜੇ ਆਪਾਂ ਪੰਜਾਬ ਨੂੰ ਬਚਾਉਣਾ ਹੈ ਤੇ ਨਸ਼ਿਆਂ ਨੂੰ ਜੜ੍ਹਾਂ ਚੋਂ ਖਤਮ ਕਰਨਾ ਪਊਗਾ। ਉਹ ਸਾਡੀ ਸਰਕਾਰ ਇੱਕ ਇੱਕ ਕਰਕੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕਰ ਰਹੀ ਹੈ। ਔਰ ਬਹੁਤ ਇਹ ਵੀ ਕਹਿੰਦੇ ਨੇ ਸਾਡੇ ਕੋਲ ਆ ਕੇ ਕਿ ਅਸੀਂ ਅੱਗੇ ਤੋਂ ਨਹੀਂ ਕਰਾਂਗੇ, ਇੱਕ ਵਾਰ ਮਾਫੀ ਦਿਓ। ਕਿਸੇ ਨੂੰ ਨਹੀਂ ਬਖਸ਼।
ਢਿੱਲੋਂ ਸਾਹਿਬ, ਅੱਜ ਵੱਖ-ਵੱਖ ਸਕੂਲਾਂ ਦੇ ਵਿੱਚ ਪ੍ਰੋਗਰਾਮਾਂ ਪਹੁੰਚੋ, ਕਿਵੇਂ ਲੱਗਿਆ ਅੱਗੇ, ਕਿਸ ਤਰ੍ਹਾਂ ਲੱਗਿਆ ਜੀ?
ਸਰ, ਇਹ ਸਿੱਖਿਆ ਕ੍ਰਾਂਤੀ ਦੀ ਨਵੀਂ ਲਹਿਰ ਆ ਜਿਹੜੀ ਮਾਨ ਸਾਹਿਬ ਨੇ, ਸਾਡੇ ਸਿੱਖਿਆ ਮੰਤਰੀ ਜੀ ਨੇ, ਉਹਨਾਂ ਦੇ ਯਤਨਾਂ ਸਦਕਾ ਜਿਹਦੇ ਸਾਰੇ ਲੋਕ ਸਹਿਯੋਗ ਕਰ ਰਹੇ ਆ। ਐਜੂਕੇਸ਼ਨ ਦੇ ਲਈ ਸਕੂਲਾਂ ਨੂੰ ਬਣਾਉਣਾ ਇੱਕ ਡਿਫਰੈਂਟ ਚੀਜ਼ ਆ, ਉਹਨਾਂ ਦੇ ਬਿਲਡਿੰਗਾਂ ਬਣਾਉਣੀਆਂ, ਪਰ ਇੱਧਰ ਨੂੰ ਸਮਾਜ ਦਾ ਵਹਿਮ ਜਾਣਾ, ਸਾਰੇ ਸਮਾਜ ਦਾ ਰਲ ਕੇ ਤੁਰਨਾ, ਇਹ ਬੜਾ ਵੱਡਾ ਪੰਜਾਬ ਦੇ ਲਈ ਜ਼ਰੂਰੀ ਹੈ। ਸਿੱਖਿਆ ਦਾ ਰਾਹ ਹੀ ਹੋਊਗਾ ਜਿਹੜਾ ਰੰਗਲੇ ਪੰਜਾਬ ਦੇ ਰੰਗ ਹੈ ਜਿਹੜੇ ਹੋਰ ਪੂਰੇ ਕਰੂਗਾ। ਔਰ ਇਸ ਦਿਸ਼ਾ 'ਚ ਨੂੰ ਅਸੀਂ ਅੱਗੇ ਵਧ ਰਹੇ ਹਾਂ। ਹਰ ਪਿੰਡ ਦੇ ਵਿੱਚ ਭਰਵਾਂ ਸਹਿਯੋਗ ਮਿਲ ਰਿਹਾ ਇਸ ਕ੍ਰਾਂਤੀ ਦੇ ਲਈ।
ਬੱਚਿਆਂ ਦੇ ਮਾਤਾ ਪਿਤਾ ਨੂੰ ਕੋਈ ਸੰਦੇਸ਼ ਦਿਓਗੇ?
ਬੱਚਿਆਂ ਦੇ ਮਾਤਾ ਪਿਤਾ ਨੂੰ ਤਾਂ ਇਹ ਸੰਦੇਸ਼ ਦਿਆਂਗਾ, ਵਿੱਦਿਆ ਤੋਂ ਬਿਨਾਂ ਕੋਈ ਹੱਲ ਨਹੀਂ। ਵਿੱਦਿਆ ਹੀ ਹੈ ਜਿਹੜਾ ਹਰ ਪਰਿਵਾਰ ਨੂੰ ਖੁਸ਼ਹਾਲੀ ਲਿਆ ਸਕਦੀ ਹੈ। ਉਹ ਸਾਰੇ ਰਲ ਕੇ ਸਿੱਖਿਆ ਕ੍ਰਾਂਤੀ ਦੇ ਵਿੱਚ ਪੰਜਾਬ ਸਰਕਾਰ ਦਾ ਸਾਥ ਦੇਣ ਤੇ ਆਪਦੇ ਬੱਚਿਆਂ ਦਾ ਖਿਆਲ ਰੱਖਣ। ਜਦੋਂ ਤੱਕ ਉਹ ਉਹਨਾਂ ਦੀ ਕਲਮ ਉਹ ਆਪਦੀ ਸੋਝੀ ਦੇ ਮੁਤਾਬਕ ਨਹੀਂ ਹੁੰਦੇ, ਉਦੋਂ ਤੱਕ ਉਹਨਾਂ ਦਾ ਧਿਆਨ ਰੱਖਣ ਔਰ ਜੋ ਐਜੂਕੇਸ਼ਨ ਦੇ ਮੌਕੇ ਮਿਲਦੇ ਆ, ਵਿੱਦਿਆ ਦੇ ਮੌਕੇ ਮਿਲਦੇ ਆ, ਉਹਨਾਂ ਤੋਂ ਆਪਣੇ ਬੱਚਿਆਂ ਨੂੰ ਵਾਂਝੇ ਨਾ ਹੋਣ।
ਧੂਰੀ ਹਲਕੇ ਦੇ ਵਿੱਚ ਵੱਖ-ਵੱਖ ਸਕੂਲਾਂ ਦੇ ਵਿੱਚ ਪਹੁੰਚੇ ਹੋ ਅੱਜ।
ਸਿੱਖਿਆ ਕ੍ਰਾਂਤੀ ਸੰਬੰਧੀ ਸਕੂਲਾਂ 'ਚ ਪ੍ਰੋਗਰਾਮ ਚੱਲ ਰਹੇ ਨੇ। ਮਾਨ ਸਰਕਾਰ ਦਾ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਤੇ ਸਿੱਖਿਆ ਮੰਤਰੀ ਹਰਜੋਤ ਬੈਂਸ ਤੇ ਭਗਵੰਤ ਮਾਨ ਜੀ ਦੇ ਸਦਕਾ ਜੋ ਸਾਨੂੰ ਪਿੰਡਾਂ ਦੇ ਵਿੱਚ ਸਤਿਕਾਰ ਮਿਲ ਰਿਹਾ ਹੈ, ਤੇ ਲੋਕਾਂ ਨੂੰ ਇਹ ਜਿਹੜੇ ਸਿੱਖਿਆ ਕ੍ਰਾਂਤੀ ਦੇ ਵਿੱਚ ਬਹੁਤ ਉਤਸ਼ਾਹ ਹੈ, ਉਹਨਾਂ ਨੂੰ ਉਹਨਾਂ ਦੇ ਵਿੱਚ ਤਰੱਕੀ ਕਰਾਈ ਹੈ ਅਤੇ ਨਸ਼ਿਆਂ ਨੂੰ ਠੱਲ੍ਹ ਪਾਈ ਹੈ। ਜੋ ਸਕੂਲ ਨੇ ਉਹ ਵੀ ਪ੍ਰਾਈਵੇਟ ਸਕੂਲਾਂ ਨੂੰ, ਸਾਡੇ ਜਿਹੜੇ ਸਰਕਾਰੀ ਸਕੂਲ ਨੇ ਉਹ ਉਹਨਾਂ ਤੋਂ ਵੱਧ ਵਧੀਆ ਨੇਗੇ ਅਤੇ ਜੋ ਸਾਡੇ ਟੀਚਰ ਨੇ ਉਹ ਵੀ ਕੁਆਲੀਫਾਈਡ ਨੇ। ਜੋ ਬਾਉਂਡਰੀਆਂ ਵਾਲਾਂ ਵਾਸਤੇ, ਬੱਚਿਆਂ ਦੀ ਸੁਰੱਖਿਆ ਵਾਸਤੇ ਬਣਾਈਆਂ ਨੇ, ਖੇਡਣ ਵਾਸਤੇ ਪਾਰਕ, ਬੈਠਣ ਵਾਸਤੇ ਜੋ ਸਰਕਾਰ ਨੇ ਸ਼ੈੱਡ ਬਣਾਏ ਨੇ, ਸਾਰੇ ਹੀ ਮਾਨ ਸਰਕਾਰ ਦਾ, ਭਗਵੰਤ ਮਾਨ ਜੀ ਦਾ ਗੁਣਗਾਨ ਕਰ ਰਹੇ ਨੇ। ਤੇ ਮੈਂ ਫੇਰ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਜੋ ਮਾਨ ਸਰਕਾਰ ਕੰਮ ਕਰ ਰਹੀ ਹੈ ਨਸ਼ਿਆਂ ਦੇ ਵਿਰੁੱਧ, ਉਹਨਾਂ ਦੇ ਵਿੱਚ ਤੁਸੀਂ ਸਾਰੇ ਵਲੰਟੀਅਰ ਸਾਡਾ ਸਾਥ ਦਿਓ ਤਾਂ ਕਿ ਜਿਹੜਾ ਇਹ ਕੋਹੜ ਹੈ ਇਹਨੂੰ ਜੜ੍ਹੋਂ ਪੱਟੀਏ।